ਅੱਜ ਨਾ ਅਸੀਂ ਖੇਤ ਸਬਜ਼ੀਆਂ ਲਾਉਣੀਆਂ ਸੀ ਤੇ ਮੰਮੀ ਆਂਹਦੀ ਵੀ ਮੈਂ ਵੀ ਖੇਤ ਚੱਲਦੀ ਹਾਂ, ਵੀ ਮੈਂ ਵੀ ਖੇਤ ਦੇਖ ਕੇ ਆਉਣਾ ਏ। ਤੇ ਅਸੀਂ ਮੰਮੀ ਨੂੰ ਨਾਲ ਹੀ ਲੈ ਆਏ। ਤੇ ਸਾਡਾ ਸਾਰਾ ਟੱਬਰ ਨਾ ਇੱਥੇ ਉਰੇ ਪਰੇ ਕੰਮ ਲੱਗਾ ਹੋਇਆ, ਕੋਈ ਪੱਠੇ ਵੱਢਣ ਡਿਆ, ਕੋਈ ਪਰੇ ਹੋਰ ਵੀ, ਕੋਈ ਰੂੜੀ ਖਿਲਾਰਨ ਡਿਆ, ਕੋਈ ਕੁਛ ਕਰਨ ਡਿਆ, ਕੋਈ ਸਫਾਈ ਕਰਨ ਡਿਆ ਏ। ਤੇ ਕਹਿੰਦੇ ਨੇ ਜਦੋਂ ਬੰਦਾ, ਖੇਤ ਤਾਂ ਵੈਸੇ ਹੀ ਸਵਰਗ ਏ, ਤੇ ਜਦੋਂ ਉਹਦੇ ਵਿੱਚ ਆਪਣੀ ਮਾਂ ਬੈਠੀ ਹੋਵੇ ਨਾ ਖੇਤ ਆ ਕੇ, ਤੇ ਇੱਦਾਂ ਲੱਗਦਾ ਏ ਵੀ ਜਿਵੇਂ ਸੋਨੇ ਤੇ ਸੁਹਾਗਾ ਏ। ਬੜਾ ਆਨੰਦ ਆਉਂਦਾ ਏ ਦਿਲ ਨੂੰ। ਇਹ ਧਰਤੀ ਦਾ ਸਵਰਗ ਏ। ਅੱਜ ਨਾ ਇੱਥੇ ਮੇਰੇ ਖੇਤ ਦੇ ਵਿੱਚ ਇੱਕ ਆਪਣੀ ਪੁਰਾਣੀ ਕਹਾਵਤ ਹੈ ਨਾ ਵੀ ਔਲੇ ਦੇ ਖਾਧੇ ਦਾ ਤੇ ਸਿਆਣੇ ਦੇ ਆਖੇ ਦਾ ਬਾਅਦ 'ਚ ਪਤਾ ਲੱਗਦਾ ਏ। ਅੱਜ ਪੂਰੀ ਕਹਾਵਤ ਆਪਣੇ ਖੇਤ ਵਿੱਚ ਮੌਜੂਦ ਏ। ਆਹ ਔਲਾ ਤੇ ਉੱਧਰ ਮੰਮੀ ਬੈਠੀ ਹੋਈ ਏ। ਤੇ ਉਹ ਪੂਰੀ ਕਹਾਵਤ ਆਪਣੇ ਖੇਤ 'ਚ ਅੱਜ ਮੌਜੂਦ ਏ। ਤੇ ਆਹ ਦੇਖੋ ਅੱਗੇ ਕਿੰਨੀ ਸੋਹਣੀ ਫਸਲ ਖੜ੍ਹੀ ਏ, ਇੱਧਰ ਹਰੀ ਚਰੀ ਏ। ਸਵਰਗ 'ਚ ਹੋਰ ਕੀ ਹੁੰਦਾ ਹੋਊਗਾ? ਜਿੱਥੇ ਆਪਣੀ ਮਾਂ ਬੈਠੀ ਏ ਨਾ, ਉੱਥੇ ਆਪਣਾ ਸਵਰਗ ਏ। ਤੇ ਆਹ ਸ਼ੁਭਦੀਪ ਸਿੰਘ ਅੱਜ ਦੇਖੋ, ਇਹਦਾ ਛੁੱਟੀ ਦਾ ਚੱਲਣ ਡਿਆ ਇੰਜੋਏ। ਆਹ ਸੁਹਾਗੀ ਖਿੱਚ ਲਈ ਇਹਨੇ, ਪੱਠਿਆਂ ਵਾਲੀ ਪੈਲੀ 'ਚ ਅੱਜ ਪੱਧਰ ਕਰਨੀ ਏ। ਤੇ ਆਹ ਦੇਖਿਓ, ਆਹ ਵੇਖੋ, ਆਹ ਹੁੰਦੀਆਂ ਨੇ ਛੋਟੀਆਂ ਛੋਟੀਆਂ ਖੁਸ਼ੀਆਂ, ਜਿਹੜੀਆਂ ਅਸੀਂ ਵੱਡੇ ਹੋ ਕੇ ਦੱਸਦੇ ਹਾਂ ਵੀ ਅਸੀਂ ਬਚਪਨ 'ਚ ਆਹ ਕੀਤਾ ਏ। ਐਸੇ ਬਚਪਨ ਨੂੰ ਤਰਸਦੇ ਨੇ ਲੋਕ।